ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਹਰ ਇੱਕ ਰਿਸ਼ਤੇ ਦਾ ਨੰਬਰ ਬੋਲਿਆ ਜਾਵੇਗਾ, ਨਾਲ ਉਹਨਾਂ ਦਾ ਪਰਿਵਾਰ ਦਾ ਕੰਟੈਕਟ ਨੰਬਰ ਬੋਲਿਆ ਜਾਵੇਗਾ ਅਤੇ ਉਹ ਸਾਰੇ ਨੰਬਰ ਇੱਕ ਲਿਸਟ ਦੇ ਰੂਪ ਵਿੱਚ ਸਕਰੀਨ ਤੇ ਵੀ ਪਾਏ ਜਾਣਗੇ। ਰਿਸ਼ਤਾ ਕਰਨ ਤੋਂ ਪਹਿਲਾਂ ਪੂਰੀ ਤਰ੍ਹਾਂ ਘੋਖ ਪੜਤਾਲ ਕਰਨੀ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਰਿਸ਼ਤਾ ਨੰਬਰ ਇੱਕ ਨੋਟ ਕਰੋ ਜੀ। ਕੁਲਦੀਪ ਸਿੰਘ ਜੱਟ ਸਿੱਖ ਲੜਕਾ, ਬਠਿੰਡਾ ਏਰੀਆ, ਵੀਹ ਬਾਰਾਂ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਮੈਟ੍ਰਿਕ ਕੀਤੀ ਹੋਈ ਆ, ਪੰਜ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਖੇਤੀਬਾੜੀ ਕਰਦੇ ਨੇ। ਭਰਾ ਮੈਰਿਡ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਅਠਾਸੀ ਚਾਰ ਸੌ ਚੁਹੱਤਰ ਪਚਾਨਵੇਂ ਛੇ ਸੌ ਤਿੰਨ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਿਸ਼ਤਾ ਨੰਬਰ ਦੋ, ਇਹ ਹੈ ਜੀ ਪੁਰਤਗਾਲ ਤੋਂ। ਪਰਾਗ ਰਾਜ ਸਿੰਘ ਭਿੰਡਰ, ਜੱਟ ਸਿੱਖ ਲੜਕਾ, ਲੁਧਿਆਣਾ ਏਰੀਆ, ਛੱਬੀ ਦਸ ਅਠਾਸੀ ਡੇਟ ਆਫ ਬਰਥ, ਛੇ ਫੁੱਟ ਕੱਦ। ਇੱਕ ਇਹਨਾਂ ਦਾ ਘਰ ਮੋਹਾਲੀ ਵਿਖੇ ਵੀ ਹੈ ਜੀ। ਗ੍ਰੈਜੂਏਸ਼ਨ ਇੰਡੀਆ ਤੋਂ ਕੀਤੀ ਆ। ਇਨਫੋਰਮੇਸ਼ਨ ਟੈਕਨੋਲੋਜੀ ਡਿਪਲੋਮਾ ਇਹਨਾਂ ਨੇ ਨਿਊਜ਼ੀਲੈਂਡ ਤੋਂ ਕੀਤਾ। ਭੈਣ ਮੈਰਿਡ ਆ, ਪਰੰਤੂ ਅੱਜ ਕੱਲ੍ਹ ਇਹ ਪੁਰਤਗਾਲ ਵਿੱਚ ਜੌਬ ਕਰ ਰਹੇ ਨੇ, ਰਹਿ ਰਹੇ ਨੇ। Need educated and beautiful girl, ਇਹ ਇਹਨਾਂ ਦੀ ਇੱਛਾ ਜੀ। ਅਠਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਦਸ ਚੌਦਾਂ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਰਿਸ਼ਤਾ ਨੰਬਰ ਤਿੰਨ ਨੋਟ ਕਰੋ ਜੀ। ਗੌਰਵ ਸ਼ਰਮਾ ਬ੍ਰਾਹਮਣ ਲੜਕਾ, ਮੁੱਲਾਂਪੁਰ, district Mohali, near Chandigarh, ਦਸ ਬਾਨਵੇਂ date of birth, M A ਕੀਤੀ ਹੋਈ ਆ, ਕੰਪਿਊਟਰ ਕੋਰਸ ਕੀਤਾ ਇਹਨਾਂ ਦਾ ਜੀ। ਇਹ ਆਪਣੇ ਟੈਲੀਕਾਮ ਸ਼ਾਪ ਚਲਾ ਰਹੇ ਨੇ ਜੀ। ਮਨੀ ਟ੍ਰਾਂਸਫਰ ਤੇ ਮੋਬਾਈਲ ਸੇਲ ਐਂਡ ਪਰਚੇਜ ਦਾ ਇਹ ਕੰਮ ਕਰਦੇ ਨੇ। Need educated and beautiful girl, ਇਹ ਇਹਨਾਂ ਦੀ ਇੱਛਾ ਜੀ। ਰਿਸ਼ਤਾ ਨੰਬਰ ਇਹ ਤਿੰਨ ਆ ਜੀ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ ਨੜਿਨਵੇਂ ਇੱਕ ਸੌ ਤਰਵੰਜਾ ਜ਼ੀਰੋ ਪੱਚੀ ਅਠਾਨਵੇਂ। ਦੂਸਰਾ ਮੋਬਾਈਲ ਨੰਬਰ ਹੈ ਜੀ ਸਤਾਨਵੇਂ ਸੱਤ ਸੌ ਅਠਾਨਵੇਂ ਉਨੱਤੀ ਨੌ ਸੌ ਸਤਾਰਾਂ। ਰਿਸ਼ਤਾ ਨੰਬਰ ਚਾਰ ਨੋਟ ਕਰੋ ਜੀ। ਇਹ ਲੜਕਾ ਸਰਕਾਰੀ ਜੌਬ ਕਰਦਾ। ਰਾਮਦਾਸੀਆ ਸਿੱਖ ਲੜਕਾ, ਦਸਤਾਰਧਾਰੀ ਸਰਦਾਰ, ਜਲੰਧਰ ਏਰੀਆ, ਚੌਦਾਂ ਤਿੰਨ ਸਤਾਰਾਂ ਤਿੰਨ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ ਬੇਟੇ ਦਾ। Diploma electrical engineering and B Tech in electronics and communication engineering ਦੇ ਵਿੱਚ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਇਹ ਜੱਜ ਸਾਹਿਬ ਦੇ ਦਫ਼ਤਰ ਵਿਖੇ ਬਤੌਰ ਕਲਰਕ ਜੋਬ ਕਰ ਰਹੇ ਨੇ ਜੀ। ਪੱਚੀ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਸੈਲਰੀ ਆ। ਪਿਤਾ ਜੀ ਇਹਨਾਂ ਦੇ ਸੈਂਟਰ ਗੌਰਮੈਂਟ ਤੋਂ ਬਤੌਰ ਆਫੀਸਰ ਰਿਟਾਇਰ ਹੋਏ ਨੇ। ਭਰਾ ਇਹਨਾਂ ਦਾ ਸੌਫਟਵੇਅਰ ਇੰਜੀਨੀਅਰ ਆ ਮਲਟੀਨੈਸ਼ਨਲ ਕੰਪਨੀ ਦੇ ਵਿੱਚ। Required graduate in engineering girl, ਲੜਕੀ ਗ੍ਰੈਜੂਏਟ ਹੋਵੇ ਇੰਜੀਨੀਅਰਿੰਗ ਦੇ ਵਿੱਚ, ਭਾਵ ਕਿ ਬੀਟੈਕ ਕੀਤੀ ਹੋਵੇ ਜਾਂ ਸਾਇੰਸ ਔਰ ਜਾਂ ਫਿਰ ਕਮਰਸ ਇਹਦੇ ਵਿੱਚ ਗ੍ਰੈਜੂਏਸ਼ਨ ਹੋਵੇ। Household family oriented girl from Ramdasia Sikh family, Ramdasia ਪਰਿਵਾਰ ਦੀ ਲੜਕੀ ਬੀਟੈਕ ਕੀਤੀ ਹੋਵੇ, ਬੀਐਸਸੀ ਕੀਤੀ ਹੋਵੇ, ਬੀਕਾਮ ਕੀਤੀ ਹੋਵੇ ਅਤੇ ਵਧੀਆ ਸੋਹਣੀ ਸੁਨੱਖੀ ਲੜਕੀ ਹੋਵੇ। ਇਹ ਇਹਨਾਂ ਨਾਲ ਲੋੜਵੰਦ ਆਪਣੇ ਸੰਪਰਕ ਕਰ ਸਕਦੇ ਨੇ ਜੀ। ਇਹਨਾਂ ਦਾ ਨੰਬਰ ਹੈਗਾ ਜੀ ਬਿਆਸੀ ਅੱਠ ਸੌ ਉਣਾਨਵੇਂ ਉਣਹੱਤਰ ਛੇ ਸੌ ਵੀਹ। ਇਹਨਾਂ ਦੀ ਨਾਲ ਇਹ ਬੇਨਤੀ ਹੈ ਬਈ ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਰਿਸ਼ਤਾ ਨੰਬਰ ਪੰਜ ਨੋਟ ਕਰੋ ਜੀ। ਜਸਮੀਤ ਸਿੰਘ ਲੜਕਾ, ਜੱਟ ਸਿੱਖ ਲੜਕਾ, ਤਿੰਨ ਇੱਕ ਨੱਬੇ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਇਹ ਲੜਕਾ ਡਾਈਵੋਰਸੀ ਹੈ ਜੀ। ਆਟੋਮੋਬਾਈਲ ਇੰਜੀਨੀਅਰਿੰਗ ਇਹਨਾਂ ਦਾ ਇੱਕ ਕੁਆਲੀਫਿਕੇਸ਼ਨ ਹੈ ਜੀ। ਦੂਜੀ ਹੈ real estate certification from Malaysia, ਦੂਸਰੀ ਕੁਆਲੀਫਿਕੇਸ਼ਨ ਇਹਨਾਂ ਦੀ ਇਹ ਆ। ਇਹਨਾਂ ਨੇ ਦੋ ਸਾਲ ਮਲੇਸ਼ੀਆ ਦੇ ਵਿੱਚ ਕੀਤਾ ਕੰਮ, ਉਸ ਤੋਂ ਬਾਅਦ ਇਹ ਕੈਨੇਡਾ ਮੂਵ ਹੋ ਗਏ। ਕੈਨੇਡਾ ਇਹ ਪੀ ਆਰ ਨੇ। Currently working Calgary as parking enforcement, Calgary ਦੇ ਵਿੱਚ ਇਨਫੋਰਸਮੈਂਟ ਦੀ ਇਹ ਜੋਬ ਕਰ ਰਹੇ ਨੇ। ਕੈਨੇਡਾ ਵਿੱਚ ਇਹਨਾਂ ਦਾ ਆਪਣਾ ਘਰ ਆ। ਇਹਨਾਂ ਦੀ ਰਿਕੁਆਇਰਮੈਂਟ ਕੀ ਹੈ ਜੀ? ਅੰਮ੍ਰਿਤਧਾਰੀ ਲੜਕੀ ਦੀ ਜ਼ਰੂਰਤ ਆ, ਕਾਸਟ ਨੋ ਬਾਰ। ਜੇ ਦਸਤਾਰ ਵਾਲੀ ਲੜਕੀ ਹੋਵੇ ਤਾਂ ਕਹਿੰਦੇ ਹੋਰ ਵੀ ਚੰਗੀ ਗੱਲ ਆ। ਇਹ ਇਹਨਾਂ ਦੀ ਇੱਛਾ ਜੀ। ਮੋਬਾਈਲ ਨੰਬਰ ਇਹਨਾਂ ਨੋਟ ਕਰੋ, ਚੁਰਾਸੀ ਤਿੰਨ ਸੌ ਸੱਤਰ ਅਠਤਾਲੀ ਇੱਕ ਸੌ ਤਿਰਾਸੀ। ਰਿਸ਼ਤਾ ਨੰਬਰ ਛੇ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ ਦਿਲਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਦਿਓਲ ਗੋਤ, ਪਾਣੀਪਤ, ਹਰਿਆਣਾ। ਅੱਠ ਚਾਰ ਨੜਿਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ, ਨਸ਼ਾ ਰਹਿਤ ਆ।
ਇਹਨਾਂ ਦੀ ਕੁਆਲੀਫਿਕੇਸ਼ਨ ਕੀ ਹੈ ਜੀ? Graduate in business management on graduate ਨੇ ਇਹ ਬਿਜ਼ਨਸ ਮੈਨੇਜਮੈਂਟ ਦੇ ਵਿੱਚ। ਵਰਕ ਪਰਮਿਟ ਤੇ ਇਹ ਟੋਰਾਂਟੋ, ਕੈਨੇਡਾ ਵਿਖੇ ਆਪਣੀ ਜੌਬ ਕਰਦੇ ਨੇ। ਜੌਬ ਕਰਦੇ ਨੇ ਐਜ਼ ਟਰੱਕ ਡਰਾਈਵਰ। ਫਾਦਰ ਸਾਹਿਬ ਇਹਨਾਂ ਦੇ ਸਬ ਮੇਜਰ ਰਿਟਾਇਰ ਹੋਏ ਨੇ। ਭੈਣ ਇਹਨਾਂ ਦੀ ਫੋਰਨ ਕੰਟਰੀ ਦੇ ਵਿੱਚ ਸਟੱਡੀ ਕਰਦੀ ਆ। ਇਹਨਾਂ ਕੋਲੇ ਕਮਰਸ਼ੀਅਲ ਤੇ ਰੈਜ਼ੀਡੈਂਟ ਪ੍ਰਾਪਰਟੀ ਆ ਸ਼ਹਿਰ ਦੇ ਵਿੱਚ ਅਪਰੋਕਸੀਮੇਟਲੀ ਦੋ ਕਰੋੜ ਦੀ। ਇਹਨਾਂ ਦੀ ਇੱਛਾ ਕੀ ਆ? Need girl P R Canada from normal Jatt Sikh family. ਇਹਨਾਂ ਦੀ ਇੱਛਾ ਜੀ। ਚੁਰਾਨਵੇਂ ਇੱਕ ਸੌ ਪੈਂਹਠ ਅਠਤਾਲੀ ਤਿੰਨ ਸੌ ਬਾਈ ਇਹਨਾਂ ਦਾ ਕੰਟੈਕਟ ਨੰਬਰ ਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਸੱਤ। ਇਹ ਹੈਗਾ ਲੜਕੀ ਦਾ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਸੰਗਰੂਰ ਏਰੀਆ, ਕੈਨੇਡਾ ਸਿਟੀਜ਼ਨ, ਸਰੀ ਵਿਖੇ ਰਹਿ ਰਹੇ ਨੇ। ਗੁੱਡ ਸੈਲਰੀ ਆ, as manager in big company ਦੇ ਵਿੱਚ ਇਹ ਜੌਬ ਕਰਦੇ ਨੇ। ਭੈਣ ਇਹਨਾਂ ਦੀ ਅਨਮੈਰਿਡ ਆ, ਉਹ ਵੀ ਕੈਨੇਡਾ। ਭਰਾ ਅਨਮੈਰਿਡ ਆ, ਉਹ ਵੀ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਕੀ ਹੈ, ਇੱਛਾ ਕੀ ਆ? ਜੱਟ ਸਿੱਖ ਪਰਿਵਾਰ ਦਾ ਵੈਸ਼ਨੂੰ ਲੜਕਾ, ਜਿਨ੍ਹਾਂ ਕੋਲ ਅਠਾਰਾਂ ਵੀਹ ਕਿੱਲੇ ਪ੍ਰਾਪਰਟੀ ਹੋਵੇ, ਕੈਨੇਡਾ ਜਾਂ ਇੰਡੀਆ ਤੋਂ ਹੋਵੇ। ਇਹ ਇਹਨਾਂ ਦੀ ਇੱਛਾ ਜੀ। ਨੋਟ ਕਰੋ ਜੀ, ਰਿਸ਼ਤਾ ਨੰਬਰ ਅੱਠ। ਇਹ ਵੀ ਲੜਕੀ ਦਾ ਕੈਨੇਡਾ ਤੋਂ ਆ। ਇਹ ਦੋਨੇ ਭੈਣਾਂ ਨੇ ਜੀ। ਜੱਟ ਸਿੱਖ ਲੜਕੀ, ਸੰਗਰੂਰ ਏਰੀਆ, ਅੱਠ ਨੰਬਰ ਰਿਸ਼ਤਾ, ਦੋ ਹਜ਼ਾਰ ਦੋ ਡੇਟ ਆਫ ਬਰਥ ਆ। ਇਹ ਵਰਕ ਪਰਮਿਟ ਤੇ ਆ ਲੜਕੀ ਸਰੀ, ਕੈਨੇਡਾ ਵਿਖੇ। ਭੈਣ ਅਤੇ ਭਰਾ ਕੈਨੇਡਾ ਵਿੱਚ ਨੇ, ਦੋਵੇਂ ਕੁਆਰੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? ਇਹ ਲੜਕੀ ਜੌਬ ਕਰਦੀ ਆ, ਬਹੁਤ ਵਧੀਆ ਸੈਲਰੀ ਲੈ ਰਹੀ ਆ। ਇਹਨਾਂ ਦੀ ਇੱਛਾ ਜੀ, need P R boy, has property ten to fifteen acre, prefer to Barnala, Sangrur, Malerkotla area. ਲੜਕਾ ਪੀਆਰ ਹੋਵੇ, ਉਹਦੇ ਕੋਲੇ ਦਸ ਪੰਦਰਾਂ ਏਕੜ ਪ੍ਰਾਪਰਟੀ ਹੋਵੇ, ਬਰਨਾਲਾ, ਸੰਗਰੂਰ, ਮਲੇਰਕੋਟਲਾ ਏਰੀਆ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਇਹਨਾਂ ਦਾ ਅਠਾਨਵੇਂ ਅੱਠ ਸੌ ਉਣਹੱਤਰ ਪੈਂਤੀ ਨੌ ਸੌ ਅੱਸੀ ਚੱਲ ਰਿਹਾ ਜੀ। ਦੂਸਰਾ ਨੰਬਰ ਅਠਾਨਵੇਂ ਸੱਤ ਸੌ ਤਰਾਨਵੇਂ ਤੇਰਾਂ ਸੱਤ ਸੌ ਚੌਦਾਂ, ਇਹ WhatsApp number ਆ, ਮੈਸੇਜ ਆਉਂਦਾ ਜੀ ਇਹ 'ਤੇ। ਇਹ ਨੰਬਰ ਨੇ ਜੀ ਇਹਨਾਂ ਦੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਨੌ। ਇਹ ਹੈਗਾ ਕੈਨੇਡਾ ਤੋਂ। ਸੈਣੀ ਸਿੱਖ ਲੜਕਾ, ਲੁਧਿਆਣਾ ਸ਼ਹਿਰ, P R under process, P R ਇਹਨਾਂ ਦੀ ਫਾਈਲ ਲੱਗੀ ਹੋਈ ਹੈ ਜੀ। ਗਿਆਰਾਂ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ ਬੇਟੇ ਦਾ। ਬੀ ਕਾਮ ਕੀਤੇ ਆ ਇਹਨਾਂ ਨੇ ਇੰਡੀਆ ਤੋਂ, ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ। Job with good private company, ਵਧੀਆ ਕੰਪਨੀ ਦੇ ਵਿੱਚ ਇਹ ਜੋਬ ਕਰਦੇ ਨੇ। ਪੰਜ ਛੇ ਲੱਖ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ ਕੈਨੇਡਾ ਦੇ ਵਿੱਚ। ਸੈਲਡਨ ਕੈਨੇਡਾ ਵਿਖੇ ਇਹ ਰਹਿ ਰਹੇ ਨੇ। ਲੁਧਿਆਣੇ ਵਿੱਚ ਇਹਨਾਂ ਕੋਲੇ ਵਧੀਆ ਕੋਠੀ ਆ। ਫਾਦਰ ਸਾਹਿਬ ਇਹਨਾਂ ਦੇ ਹੈ ਨਹੀਂ, ਮਦਰ ਇਹਨਾਂ ਦੇ ਗੌਰਮੈਂਟ ਜੋਬ ਤੋਂ ਰਿਟਾਇਰ ਨੇ, ਪੈਨਸ਼ਨ ਲੈ ਰਹੇ ਨੇ। ਪੰਦਰਾਂ ਹਜ਼ਾਰ ਰੁਪਈਆ ਇਹਨਾਂ ਦੀ ਰੈਂਟਲ ਇਨਕਮ ਆ। ਵੱਡਾ ਭਰਾ ਇਹਨਾਂ ਦਾ ਮੈਰਿਡ ਆ। ਇਹਨਾਂ ਦੀ ਇੱਛਾ ਕੀ ਆ, ਰਿਕੁਆਇਰਮੈਂਟ ਇਹਨਾਂ ਦੀ ਜੀ, ਸੰਸਕਾਰੀ ਲੜਕੀ ਕੈਨੇਡਾ ਜਾਂ ਯੂ ਐਸ ਏ ਤੋਂ ਹੋਵੇ। ਇੱਕ ਤਾਂ ਇਹਨਾਂ ਦੀ ਇੱਛਾ ਇਹ ਹੋ ਗਈ ਜੀ, ਸੰਸਕਾਰੀ ਲੜਕੀ ਕੈਨੇਡਾ ਜਾਂ ਯੂ ਐਸ ਏ ਤੋਂ ਹੋਵੇ, ਪਰੰਤੂ ਜੇਕਰ ਇੰਡੀਆ ਤੋਂ ਹੋਵੇ ਤਾਂ ਬੀ ਐਸ ਸੀ ਨਰਸਿੰਗ ਲੜਕੀ ਹੋਵੇ ਤਾਂ ਵੀ ਰਿਸ਼ਤਾ ਕਹਿੰਦੇ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਅਠਾਨਵੇਂ ਇੱਕ ਤਰਵੰਜਾ ਸੈਂਤੀ ਨੌ ਸੌ ਸਤਾਸੀ ਇਹਨਾਂ ਦਾ ਹੈਗਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ, ਰਿਸ਼ਤਾ ਨੰਬਰ ਦਸ, ਕੈਨੇਡਾ ਤੋਂ, ਜੱਟ ਸਿੱਖ ਲੜਕੀ, ਲੁਧਿਆਣਾ ਏਰੀਆ, ਅਠੱਤੀ ਸਾਲ ਉਮਰ ਆ ਜੀ, ਪੰਜ ਫੁੱਟ ਛੇ ਇੰਚ ਬੇਟੀ ਦਾ ਕੱਦ ਆ। ਬੀਐਸਸੀ ਨਰਸਿੰਗ ਇਹਨਾਂ ਦੀ ਕੀਤੀ ਹੋਈ ਆ ਕੈਨੇਡਾ ਤੋਂ, ਆਰ ਐਨ ਨਰਸ ਦਾ ਪੇਪਰ ਇਹਨਾਂ ਦਾ ਕਲੀਅਰ ਆ। ਪਹਿਲਾਂ ਇਹ ਡੀਐਮਸੀ ਵਿੱਚ ਵੀ ਜੋਬ ਕਰਦੇ ਰਹੇ ਨੇ, ਹੁਣ ਪੰਜ ਸਾਲਾਂ ਬਾਅਦ ਕੈਨੇਡਾ ਤੋਂ ਪੰਜਾਬ ਆਏ ਹੋਏ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? ਇਹਨਾਂ ਦੀ ਰਿਕੁਆਇਰਮੈਂਟ ਆ ਲੜਕਾ ਕੈਨੇਡਾ, ਯੂ ਐਸ ਏ, ਯੂ ਕੇ ਵਗੈਰਾ ਤੋਂ ਪੀ ਆਰ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ। ਦਸ ਬਾਰਾਂ ਏਕੜ ਉਹਨਾਂ ਕੋਲੇ ਪ੍ਰਾਪਰਟੀ ਹੋਣੀ ਚਾਹੀਦੀ ਆ। ਇਹਨਾਂ ਦਾ ਨੰਬਰ ਆ ਜੀ ਅਠਾਸੀ ਸੱਤ ਸੌ ਬਾਈ ਉਣਾਸੀ ਛੇ ਸੌ ਸਤਾਈ। ਰਿਸ਼ਤਾ ਨੰਬਰ ਗਿਆਰਾਂ ਨੋਟ ਕਰੋ ਜੀ, ਇਹ ਵੀ ਹੈਗਾ ਕੈਨੇਡਾ ਤੋਂ। ਅਰਸ਼ਪ੍ਰੀਤ ਸਿੰਘ ਰਾਮਦਾਸੀਆ ਸਿੱਖ ਲੜਕਾ, ਅਰਸ਼ਪ੍ਰੀਤ ਸਿੰਘ ਰਾਮਦਾਸੀਆ ਸਿੱਖ ਲੜਕਾ, ਸਤਾਰਾਂ ਨੌ ਨੜਿਨਵੇਂ ਡੇਟ ਆਫ ਬਰਥ ਇਹਨਾਂ ਦੀ। ਦਸ ਪਲੱਸ ਟੂ ਨਾਨ ਮੈਡੀਕਲ ਇਹਨਾਂ ਨੇ ਕੀਤੀ ਹੋਈ ਹੈ ਇੰਡੀਆ ਤੋਂ। Now as driving license holder on work permit, working in driving school as a trainer.
ਇਹ ਲੜਕਾ ਵਰਕ ਪਰਮਿਟ ਤੇ ਆ ਜੀ ਕੈਨੇਡਾ ਵਿਖੇ। ਲਾਇਸੈਂਸ ਇਸ਼ੂ ਕਰਦੇ ਨੇ ਇਹ। ਬਤੌਰ ਟ੍ਰੇਨਰ ਇਹ ਡਰਾਈਵਿੰਗ ਸਕੂਲ ਦੇ ਵਿੱਚ ਜੌਬ ਕਰ ਰਹੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? Need P R work permit girl from Canada, prefer to nanny। ਲੜਕੀ ਕੈਨੇਡਾ ਦੇ ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ, ਨੈਨੀ ਦਾ ਕੋਰਸ ਉਹਨਾਂ ਦਾ ਕੀਤਾ ਹੋਵੇ ਜਾਂ ਨੈਨੀ ਦੀ ਜੌਬ ਕਰਦੀ ਹੋਵੇ। ਇਹਨਾਂ ਦਾ ਨੰਬਰ ਹੈਗਾ ਜੀ ਚੁਰਾਸੀ ਤਿੰਨ ਸੌ ਪਝੱਤਰ ਅਠੱਤੀ ਛੇ ਸੌ ਇੱਕ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਬਾਰਾਂ। ਸੁਖਦੀਪ ਸਿੰਘ ਜੱਟ ਸਿੱਖ ਲੜਕਾ, ਸਰਾਂ ਗੋਤ, ਛੋਟਾ ਪੰਜ ਗਰਾਈ, ਮੋਗਾ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਛੇ ਫੁੱਟ ਕੱਦ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰਾਪਰਟੀ ਤਿੰਨ ਕਿੱਲੇ ਇਸ ਲੜਕੇ ਨੂੰ ਆਉਂਦੀ ਆ, ਛੇ ਕਿੱਲੇ ਪ੍ਰਾਪਰਟੀ ਆ, ਦੋ ਭਰਾ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਚੁਰਾਨਵੇਂ ਇੱਕ ਸੌ ਬਹੱਤਰ ਸੈਂਤੀ ਤਿੰਨ ਸੌ ਅਠਵੰਜਾ ਪਰਿਵਾਰ ਦਾ ਨੰਬਰ ਆ, ਤੁਸੀਂ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਤੇਰਾਂ। ਇਹ ਹੈਗਾ ਜੀ ਕੈਨੇਡਾ ਤੋਂ ਰੋਬਿਨ ਰਾਣਾ ਟੌਂਕ ਕਸ਼ੱਤਰੀ ਲੜਕਾ, ਜਲੰਧਰ ਸ਼ਹਿਰ, ਪਰੰਤੂ ਇਹ ਲੜਕਾ ਹੁਣ ਕੈਨੇਡਾ ਵਿਖੇ ਆ ਵਰਕ ਪਰਮਿਟ ਤੇ। ਬਾਰਾਂ ਛੇ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, on work permit Edmonton, Canada। ਭਰਾ ਮੈਰਿਡ ਆ, ਵੈਲ ਸੈਟਲਡ ਫੈਮਿਲੀ ਆ। Need educated and beautiful girl ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਕੰਟੈਕਟ ਨੰਬਰ ਨਹੀਂ, ਸਿਰਫ ਈਮੇਲ ਐਡਰੈਸ ਆ, at the rate of Neelam Ranu two seven one two ਇਹਨਾਂ ਦਾ ਈਮੇਲ ਐਡਰੈਸ ਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਰਿਸ਼ਤਾ ਨੰਬਰ ਹੈਗਾ ਜੀ ਚੌਦਾਂ। ਜੱਟ ਸਿੱਖ ਲੜਕਾ, ਪੰਦਰਾਂ ਦੋ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਬਾਘਾ ਪੁਰਾਣਾ, ਮੋਗਾ ਏਰੀਆ। ਪ੍ਰਾਪਰਟੀ ਪੰਜ ਕਿੱਲੇ ਆ ਜੀ। ਤਿੰਨ ਭੈਣਾਂ ਨੇ, ਦੋ ਕੈਨੇਡਾ ਵਿਖੇ ਨੇ, ਤੀਸਰੀ ਦਾ ਵੀ ਕਹਿੰਦੇ ਵੀਜ਼ਾ ਆਇਆ ਹੋਇਆ। ਕੈਨੇਡਾ ਤੋਂ ਪੀਆਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਜਿਹੜਾ ਸਤਾਸੀ ਦੋ ਸੌ ਪੰਜਾਹ ਬਿਆਲੀ ਇੱਕ ਸੌ ਅਠਾਹਠ ਇਹਨਾਂ ਦਾ ਪਰਿਵਾਰ ਦਾ ਨੰਬਰ ਆ ਜੀ। ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਪੰਦਰਾਂ। ਗੁਰਸਿੱਖ ਜੱਟ ਸਿੱਖ ਲੜਕਾ, ਸੰਧੂ ਗੋਤ, ਅਬੋਹਰ ਏਰੀਆ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ ਬੇਟੇ ਦਾ, ਬੀਏ ਕੀਤੀ ਹੋਈ ਆ, ਈ ਟੀ ਟੀ ਕੀਤੀ ਹੋਈ ਆ। ਅੱਠ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ, ਸ਼ੁੱਧ ਵੈਸ਼ਨੂੰ ਪਰਿਵਾਰ ਆ, ਭੈਣ ਅਤੇ ਭਰਾ ਮੈਰਿਡ ਨੇ।
ਇਹਨਾਂ ਦੀ ਰਿਕੁਆਇਰਮੈਂਟ ਕੀ ਹੈ ਜੀ? ਪਲੱਸ ਟੂ ਜਾਂ ਗ੍ਰੈਜੂਏਟ ਘਰੇਲੂ ਲੜਕੀ ਦੀ ਜ਼ਰੂਰਤ ਆ। ਇਹਨਾਂ ਦਾ ਨੰਬਰ ਹੈਗਾ ਜੀ ਕੰਟੈਕਟ ਨੰਬਰ ਅਠਾਨਵੇਂ ਪੰਜ ਸੌ ਅਠਵੰਜਾ ਤਿਹੱਤਰ ਜ਼ੀਰੋ ਅਠਾਨਵੇਂ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਸੋਲਾਂ। ਜੱਟ ਸਿੱਖ ਲੜਕਾ, ਵੈਸ਼ਨੂੰ, ਨਸ਼ਾ ਰਹਿਤ, ਬੈਂਸ ਗੋਤ, ਹੁਸ਼ਿਆਰਪੁਰ ਏਰੀਆ। ਅੱਠ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਗ੍ਰੈਜੂਏਸ਼ਨ ਕੀਤੀ ਹੋਈ ਆ। ਕਾਲਜ ਦੇ ਵਿੱਚ ਇਹ ਬਤੌਰ ਪ੍ਰੋਫੈਸਰ ਜੌਬ ਕਰਦੇ ਨੇ। ਭਰਾ ਮੈਰਿਡ ਆ, ਗਿਆਰਾਂ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਪਿਤਾ ਜੀ ਖੇਤੀਬਾੜੀ ਕਰਦੇ ਨੇ। Need educated and beautiful girl ਇਹਨਾਂ ਦੀ ਇੱਛਾ ਜੀ, ਰਿਕੁਆਇਰਮੈਂਟ ਆ। ਕੰਟੈਕਟ ਨੰਬਰ ਹੈ ਇਹਨਾਂ ਦਾ ਹੈਗਾ ਜੀ ਸਤਾਨਵੇਂ ਸੱਤ ਸੌ ਇਕਾਨਵੇਂ ਚੁਹੱਤਰ ਪੰਜ ਸਤਾਈ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਸਤਾਰਾਂ। ਜੱਟ ਸਿੱਖ ਲੜਕਾ, ਧੁੱਗਾ ਗੋਤ, ਹੁਸ਼ਿਆਰਪੁਰ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਗ੍ਰੈਜੂਏਟ ਨੇ। ਦੁਬਈ ਵਿੱਚ ਦੁਬਈ ਵਿਖੇ ਇਹ ਟਰਾਲਾ ਚਲਾਉਂਦੇ ਨੇ। ਸੱਤਰ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਭਰਾ ਇਹਨਾਂ ਦਾ ਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਕੀ ਹੈ ਜੀ? ਜੱਟ ਸਿੱਖ ਪਰਿਵਾਰ ਦੀ ਘਰੇਲੂ ਲੜਕੀ ਦੀ ਜ਼ਰੂਰਤ ਆ, ਪਲੱਸ ਟੂ ਜਾਂ ਗ੍ਰੈਜੂਏਟ ਹੋਵੇ। ਬਾਹਠ ਅੱਠ ਸੌ ਉਨਤਾਲੀ ਜ਼ੀਰੋ ਸਤਾਈ ਸੱਤਰ ਇਹਨਾਂ ਦਾ ਕੰਟੈਕਟ ਨੰਬਰ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਅਠਾਰਾਂ। ਜਗਦੀਪ ਸਿੰਘ ਜੱਟ ਸਿੱਖ ਲੜਕਾ, ਮੋਗਾ ਏਰੀਆ, ਤੇਈ ਪੰਜ ਨੱਬੇ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ। ਕੁਆਲੀਫਿਕੇਸ਼ਨ ਇਹਨਾਂ ਦੀ diploma in mechanical engineering, IELTS ਛੇ ਬੈਂਡ। ਇੱਕ ਭਰਾ ਅਤੇ ਇੱਕ ਭੈਣ ਸੈਟਲਡ ਇਨ ਕੈਨੇਡਾ। ਭਰਾ ਇੱਕ ਭਰਾ ਤੇ ਇੱਕ ਭੈਣ ਕੈਨੇਡਾ ਦੇ ਵਿੱਚ ਵੈਲ ਸੈਟਲਡ ਨੇ। ਛੇ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ, ਦੋ ਭਰਾ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? ਰਿਕੁਆਇਰਮੈਂਟ ਆ ਜਿਹਨਾਂ ਦੀ ਲੜਕੀ ਐਨ ਆਰ ਆਈ ਹੋਵੇ ਜਾਂ ਫਿਰ ਵਧੀਆ ਪੜ੍ਹੀ ਲਿਖੀ ਇੰਡੀਆ ਤੋਂ ਹੋਵੇ, ਉਹਦਾ ਕੱਦ ਘੱਟੋ ਘੱਟ ਪੰਜ ਫੁੱਟ ਚਾਰ ਇੰਚ ਜਾਂ ਇਸ ਤੋਂ ਜ਼ਿਆਦਾ ਹੋਵੇ। ਇਹਨਾਂ ਦੀ ਇਹ ਰਿਕੁਆਇਰਮੈਂਟ ਆ। ਨੰਬਰ ਇਹਨਾਂ ਦਾ ਕੰਟੈਕਟ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਸਤਵੰਜਾ ਜ਼ੀਰੋ ਉਣਾਹਠ ਸੱਠ, ਇਹ ਇਹਨਾਂ ਦਾ ਕੰਟੈਕਟ ਨੰਬਰ ਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਅਠਾ ਉੱਨੀ। ਗੁਰਕੀਰਤ ਸਿੰਘ ਸੰਧੂ, ਮਲੋਟ ਏਰੀਆ, ਪੰਦਰਾਂ ਸੱਤ ਨੜਿਨਵੇਂ date of birth, I C I C bank ਵਿੱਚ ਬਤੌਰ ਸਿਕਿਉਰਿਟੀ ਗਾਰਡ ਇਹ ਜੌਬ ਕਰਦੇ ਨੇ।
ਜ਼ਮੀਨ ਦੋ ਕਿੱਲੇ ਆ, ਘਰੇਲੂ ਲੜਕੀ ਦੀ ਜ਼ਰੂਰਤ ਆ। ਇਹਨਾਂ ਦਾ ਵੀ ਈਮੇਲ ਐਡਰੈਸ ਆ at the rate of Gurjot I eight G, ਇਹਨਾਂ ਦਾ ਈਮੇਲ ਐਡਰੈਸ ਆ ਜੀ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਰਿਸ਼ਤਾ ਬੋਲਦਿਆਂ ਤੋਂ ਕੋਈ ਵੇਰਵਾ ਵੱਧ ਘੱਟ ਬੋਲਿਆ ਗਿਆ ਹੋਵੇ, ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।